ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਿਹੜਾ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਾ ਮਾਹੌਲ ਬਣਿਆ ਹੋਇਆ ਹੈ, ਤਣਾਅਪੂਰਨ ਮਾਹੌਲ ਬਣਿਆ ਹੈ, ਜਿਸ ਨੂੰ ਲੈ ਕੇ ਸੁਰੱਖਿਆ ਨੂੰ ਲੈ ਕੇ ਸਰਕਾਰਾਂ ਵੱਲੋਂ ਜਿੱਥੇ ਪ੍ਰਬੰਧ ਕੀਤੇ ਜਾ ਰਹੇ ਹਨ, ਉੱਥੇ ਹੀ ਪੰਜਾਬ ਅਤੇ ਮਾਨਯੋਗ ਹਰਿਆਣਾ ਹਾਈ ਕੋਰਟ ਵੱਲੋਂ ਵੀ ਜਿਹੜਾ ਅਦਾਲਤਾਂ ਦੇ ਕੰਮਕਾਜ ਨੂੰ, ਜਿਹੜੇ ਲੋਕੀ ਆਉਂਦੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ, ਵਕੀਲਾਂ ਦੀ, ਜੱਜਾਂ ਸਾਹਿਬਾਨਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਅਹਿਮ ਐਲਾਨ ਕੀਤਾ ਗਿਆ ਹੈ। ਅੰਮ੍ਰਿਤਸਰ ਦੀ ਜ਼ਿਲ੍ਹਾ ਹੈੱਡਕੁਆਟਰ ਤੇ Ajnala ਦੀ ਸਬ ਡਿਵੀਜ਼ਨਲ ਅਦਾਲਤ ਨੂੰ ਲੋਕਾਂ ਦੇ ਆਉਣ ਜਾਣ ਲਈ ਜਿਹੜਾ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ। ਸਾਡੇ ਨਾਲ ਨੇ ਬਾਰ ਐਸੋਸੀਏਸ਼ਨ Ajnala ਦੇ ਪ੍ਰਧਾਨ ਐਡਵੋਕੇਟ ਹਰਪਾਲ ਸਿੰਘ ਨਿੱਜਰ ਜੀ। ਹਾਂਜੀ ਨਿੱਜਰ ਸਾਹਿਬ, ਕੀ ਆਦੇਸ਼ ਜਾਰੀ ਕੀਤੇ ਗਏ ਆ ਮਾਨਯੋਗ ਹਾਈ ਕੋਰਟ ਵੱਲੋਂ?
ਕੱਲ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਹੁਕਮ ਜਾਰੀ ਹੋਇਆ ਆ। ਆਪ ਸਭ ਨੂੰ ਪਤਾ ਕਿ ਜਿਹੜੀ ਤਲਖੀ ਹੋਈ ਹੋਈ ਬਾਰਡਰ ਤੇ, ਉਹਦੇ ਸਬੰਧ ਵਿੱਚ ਇਹ ਹੁਕਮ ਜਾਰੀ ਕੀਤਾ ਗਿਆ ਹੈ ਕਿ ਇੱਥੇ ਜਿਹੜੇ ਰੂਟੀਨ ਦੇ ਕੇਸ ਆ, ਉਹ 9 ਤੋਂ ਲੈ ਕੇ 14 ਤੱਕ ਜਿਹੜੇ ਐਡਜੌਰਨ ਕਰ ਦਿੱਤੇ ਗਏ ਨੇ। ਜਿਹੜੇ ਅਰਜੈਂਟ ਮੈਟਰ ਨੇ, ਉਹਨਾਂ ਦੀ ਹੀਅਰਿੰਗ ਕੀਤੀ ਜਾਏਗੀ। ਲਿਟੀਗੈਂਟ ਜਿਹੜੇ ਆ ਜਾਂ ਆਮ ਲੋਕਾਂ ਦੇ ਆਉਣ ਤੇ ਜਿਹੜੀ ਅਸਥਾਈ ਰੂਪ ਵਿੱਚ ਪਾਬੰਦੀ ਲਗਾ ਦਿੱਤੀ ਗਈ ਹੈ ਡਿਸਟ੍ਰਿਕਟ ਹੈੱਡਕੁਆਟਰ ਕੋਰਟਸ ਅੰਮ੍ਰਿਤਸਰ ਅਤੇ ਸਬ ਡਿਵੀਜ਼ਨਲ ਕੋਰਟ Ajnala, ਕਿਉਂਕਿ Ajnala ਤੁਹਾਨੂੰ ਪਤਾ ਬੜਾ ਅਹਿਮ ਹੈ, ਬਿਲਕੁਲ ਬਾਰਡਰ ਤੇ ਏਰੀਏ ਤੇ ਹੈ। ਇਹ ਮਾਨਯੋਗ ਹਾਈ ਕੋਰਟ ਨੇ ਜਿਹੜੀ ਸੁਰੱਖਿਆ ਵਿੱਚ ਵਕੀਲ ਸਾਹਿਬਾਨ ਦੀ, ਜੱਜ ਸਾਹਿਬਾਨ ਦੀ ਅਤੇ ਲਿਟੀਗੈਂਟ ਦੀ ਜਿਹੜੀ ਹੈ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਜਿਹੜੀ ਹੈ ਸਥਾਈ ਰੋਕ ਲਗਾਈ ਹੈ।
ਕਿਹੜੀ ਕਿਹੜੀਆਂ ਗੱਲਾਂ ਹੋਰ ਕਹੀਆਂ ਗਈਆਂ, ਖਾਸ ਕਰਕੇ ਜਿਵੇਂ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਵੇਂ ਕੱਲ੍ਹ ਨੂੰ ਲੋਕ ਅਦਾਲਤ ਵੀ ਲੱਗ ਰਹੀ ਸੀ, ਨੈਸ਼ਨਲ ਲੋਕ ਅਦਾਲਤ ਵੀ ਲੱਗ ਰਹੀ, ਉਸ ਨੂੰ ਲੈ ਕੇ ਵੀ ਵੱਡਾ ਐਲਾਨ ਕੀਤਾ ਗਿਆ?
ਲੋਕਾਂ ਦੀ ਸੁਰੱਖਿਆ ਨੂੰ ਸਾਨੂੰ ਵਕੀਲ ਸਾਹਿਬਾਨ ਨੂੰ ਵੀ ਕਿਹਾ ਗਿਆ ਹੈ ਕਿ ਘੱਟ ਤੋਂ ਘੱਟ ਆਓ, ਕਿ ਜਦੋਂ ਕੋਈ ਅਰਜੈਂਟ ਆ ਤਦ ਆਓ, ਨਹੀਂ ਤੇ ਤੁਸੀਂ ਵੀਡੀਓ ਕਾਨਫਰੰਸ ਰਾਹੀਂ ਘਰੋਂ ਹੀ ਕੰਮ ਕਰੋ, ਜਿਹੜੀ ਉਹ ਪਰਮਿਟ ਕਰਤਾ ਆ 9 ਤੋਂ ਲੈ ਕੇ 14 ਤੱਕ। ਇਹ ਵੀ ਕਿਹਾ ਗਿਆ ਕਿ ਆਪਣੀ ਜਿਹੜੇ ਸਟਾਫ ਆ, ਜਿਹੜਾ ਵਾਧੂ ਸਟਾਫ, ਉਹ 'ਚ ਵੀ 50% ਕਟੌਤੀ ਕਰ ਦਿੱਤੀ ਗਈ ਹੈ। ਅਤੇ ਜਿਹੜੇ ਕੱਲ੍ਹ ਬੜੀ ਅਹਿਮ ਲੋਕ ਅਦਾਲਤ ਲੱਗਣੀ ਸੀ, ਜਿਹੜੀ ਬੜੇ ਚਿਰ ਤੋਂ ਤਿਆਰੀ ਚੱਲ ਰਹੀ ਸੀ, ਉਹ ਵੀ ਇਸੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੀ ਆ ਉਹ ਪੋਸਟਪੋਨ ਕਰ ਦਿੱਤੀ ਗਈ ਹੈ।
ਜਿਵੇਂ ਦੇਖ ਰਹੇ ਕਈ ਲੋਕਾਂ ਨੂੰ ਜੇ ਪਤਾ ਵੀ ਨਹੀਂ ਹੈਗਾ, ਅੱਜ ਹੀ ਜਿਵੇਂ ਆਰਡਰ ਦੇਰ ਰਾਤ ਸ਼ਾਮੀ ਕੱਲ੍ਹ ਪਤਾ ਲੱਗਾ ਤੇ ਅੱਜ ਹੀ ਸਾਰਾ ਸਾਹਮਣੇ ਆਇਆ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੈਂ ਇਹੋ ਅਪੀਲ ਕਰਾਂਗਾ ਕਿ ਜਿਹੜੇ ਵੀ ਇੱਥੇ ਜਿਨ੍ਹਾਂ ਨੂੰ ਵੀ ਇੱਥੇ ਰਿਲੇਟਡ ਕੰਮ ਹੈ ਕੋਰਟ ਦੇ, ਉਹ ਮਾਣਯੋਗ ਹੁਕਮ ਦੀ ਜਿਹੜੀ ਆ ਹਾਈ ਕੋਰਟ ਦੀ ਪਾਲਣਾ ਕਰਨ, 9 ਤੋਂ 14 ਤੱਕ ਜਿਹੜੇ ਆ ਨਾ ਆਉਣ, ਕਿਉਂਕਿ ਕਿਸੇ ਦਾ ਵੀ ਜਿਹੜੀ ਗੈਰ ਹਾਜ਼ਰੀ ਨਹੀਂ ਲੱਗੇਗੀ। ਜਿਹੜੇ ਅਰਜੈਂਟ ਮੈਟਰ ਆ, ਉਹ ਵੀ ਵੀਡੀਓ ਕਾਨਫਰੰਸ ਰਾਹੀਂ ਜਿਹੜੇ ਆ ਸੁਣੇ ਜਾਣਗੇ ਅਤੇ ਭੀੜ ਭੜੱਕੇ ਤੋਂ ਬਚਿਆ ਜਾਵੇ, ਕਿਉਂਕਿ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਬਣੇ ਹੋਏ ਆ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ। ਨਾਲ ਹੀ ਮੈਂ ਵੀ ਦੁਆ ਕਰਾਂਗਾ ਕਿ ਦੋਵੇਂ ਜਿਹੜੇ ਦੇਸ਼ ਹੈ ਇਹਨਾਂ 'ਚ ਅਮਨ ਸ਼ਾਂਤੀ ਆਵੇ, ਕਿਉਂਕਿ ਸਭ ਤੋਂ ਵੱਧ ਤੇ ਨੁਕਸਾਨ ਬਾਰਡਰ ਏਰੀਆ ਪੰਜਾਬ ਆ, Ajnala ਤਹਿਸੀਲ ਇਹਦਾ ਹੋਣਾ, ਤੇ ਇਸ ਲਈ ਹੈ ਕਿ ਦੋਵੇਂ ਮਿਲ ਬੈਠ ਕੇ ਕਰਨ ਤੇ ਦੋਵਾਂ ਵਿੱਚ ਜਿਹੜੀ ਅਮਨ ਸ਼ਾਂਤੀ ਆਵੇ।
ਮੇਰੇ ਸਾਹਿਬ, ਇੱਕ ਬੜੀ ਜ਼ਰੂਰੀ ਗੱਲ ਹੈ ਕਿ ਜਿਵੇਂ ਦੇਖਦੇ ਹਾਂ ਕਿ ਕਈ ਲੋਕਾਂ ਦੀਆਂ ਤਰੀਕਾਂ ਪਈਆਂ ਹੋਣਗੀਆਂ, ਜਿਵੇਂ ਤੁਸੀਂ ਦੱਸਿਆ ਕਿ ਅੱਜ ਤੋਂ ਹੀ ਆਰਡਰ 9 ਤਰੀਕ ਤੋਂ ਹੀ ਲਾਗੂ ਹੋਏ, ਕਈ ਲੋਕਾਂ ਦੀਆਂ ਕੱਲ੍ਹ ਨੂੰ ਵੀ ਤਰੀਕਾਂ ਹੋਣਗੀਆਂ, ਉਹਨਾਂ ਨੂੰ ਕੀ ਜਿਹੜੀਆਂ ਤਰੀਕਾਂ ਗਾਂਹ ਕੀਤੀਆਂ ਜਾਣਗੀਆਂ ਜਾਂ ਕਿਵੇਂ ਉਹਨਾਂ ਨੂੰ ਡੀਲ ਕੀਤਾ ਜਾਵੇ?
ਉਹਨਾਂ ਦੇ ਉਹ ਆਪਣੇ ਆਪਣੇ ਵਕੀਲ ਸਾਹਿਬ ਨਾਲ ਰਾਬਤਾ ਕਰਨ, ਜਿੱਥੇ ਵੀ ਲੋੜੀਂਦੀ ਕੋਈ ਐਪਲੀਕੇਸ਼ਨ ਕੁਝ ਹੋਏਗੀ, ਉਹ ਵਕੀਲ ਸਾਹਿਬ ਜਿਹੜੀ ਮੂਵ ਕਰ ਦੇਣਗੇ। ਜਿਹੜੇ ਸਿਵਲ ਕੇਸ ਆ, ਉਹਨਾਂ 'ਚ ਆਉਣ ਦੀ ਵੀ ਲੋੜ ਨਹੀਂ, ਕਿਉਂਕਿ ਮਾਨਯੋਗ ਕੋਰਟ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇੱਥੇ ਜਿਹੜੀ ਆਮ ਪਬਲਿਕ ਦੀ, ਲਿਟੀਗੈਂਟ ਦੀ ਜਿਹੜੀ ਆ ਉਹ ਰੋਕ ਲਾ ਦਿੱਤੀ ਗਈ ਆ। ਕੋਈ ਘਬਰਾਉਣ ਦੀ ਲੋੜ ਨਹੀਂ, ਸ਼ਾਂਤੀ ਬਣਾ ਕੇ ਰੱਖੀਏ ਅਤੇ ਇਸ ਵਕਤ ਦੇਸ਼ ਨੂੰ ਸਾਡੇ ਸਾਥ ਦੀ ਲੋੜ ਹੈ, ਵੱਧ ਚੜ੍ਹ ਕੇ ਆਪਣੇ ਦੇਸ਼ ਨਾਲ ਖੜ੍ਹ ਕੇ ਸਾਥ ਦਈਏ।
ਜਿਹੜੇ ਤੁਸੀਂ ਜ਼ਰੂਰੀ ਕੇਸਾਂ ਦੀ ਗੱਲ ਕਰ ਰਹੇ, ਕਿਹੜੇ ਕਿਹੜੇ ਜ਼ਰੂਰੀ ਕੇਸ ਆ ਜਿਹੜੇ?
ਸੁਣਵਾਈ?
ਜ਼ਰੂਰੀ ਜੀ, ਜਿਵੇਂ ਬੇਲ ਮੈਟਰ ਆ, ਕੋਈ ਸਟੇ ਮੈਟਰ ਆ ਕਿ ਐਟ ਏ ਟਾਈਮ ਸਟੇ ਲੈਣਾ ਪੈਂਦਾ, ਬੜੇ ਹੋਰ ਮਸਲੇ ਨੇ ਜਿਹੜੇ ਅਰਜੈਂਸੀ ਹੁੰਦੀ ਆ, ਜਿਨ੍ਹਾਂ ਦੇ ਵਿੱਚ ਐਟ ਏ ਟਾਈਮ ਉਹ ਜਿਹੜੇ ਆ ਵੀਡੀਓ ਕਾਨਫਰੰਸ ਉੱਤੇ ਤੁਰੰਤ ਸੁਣਵਾਈ ਕੀਤੀ ਜਾਊ, ਉਹ ਕੋਰਟ ਜਿਹੜੀ ਉਹਨੂੰ ਡਿਸਪੋਜ਼ ਆਫ, ਉੱਤੇ ਕੋਈ ਰੋਕ ਨਹੀਂ ਹੈਗੀ ਜੀ।
ਧੰਨਵਾਦ ਜੀ। ਇਹ ਸਨ ਐਡਵੋਕੇਟ ਹਰਪਾਲ ਸਿੰਘ ਨਿੱਜਰ, ਜਿਨ੍ਹਾਂ ਨੇ ਦੱਸਿਆ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵਕੀਲਾਂ, ਜੱਜ ਸਾਹਿਬਾਨ ਤੇ ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਦੇਸ਼ ਜਾਰੀ ਕੀਤਾ ਕਿ ਜਿਹੜੀਆਂ ਅਜਨਾਲਾ ਤੇ ਸਬ ਡਿਵੀਜ਼ਨਲ ਪੱਧਰੀ ਜਿਹੜੀ ਅਜਨਾਲਾ ਦੀ ਅਦਾਲਤ ਹੈ ਤੇ ਜ਼ਿਲ੍ਹਾ ਪੱਧਰ ਦੀ ਅੰਮ੍ਰਿਤਸਰ ਦੀ ਅਦਾਲਤ ਹੈ, ਉੱਥੇ ਜਿਹੜੀ ਆਮ ਲੋਕਾਂ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਆ। 14 ਤਰੀਕ ਤੱਕ ਜਿਹੜੀਆਂ ਅਦਾਲਤਾਂ ਆਮ ਲੋਕਾਂ ਲਈ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਜਿਹੜੀਆਂ ਜ਼ਰੂਰੀ ਕੇਸ ਹੈ, ਉਹਨਾਂ ਦੀ ਆਨਲਾਈਨ ਸੁਣਵਾਈ ਕੀਤੀ ਜਾਵੇਗੀ। ਜੇ ਜਾਣਕਾਰੀ ਦੱਸ ਦਈਏ ਤਾਂ ਅਜਨਾਲੇ ਦੇ ਵਿੱਚ ਬਾਬਾ ਬਕਾਲਾ ਸਬ ਡਿਵੀਜ਼ਨ ਦੀ ਜਿਹੜੀ ਅਦਾਲਤ ਪੈਂਦੀ ਆ, ਉਹਦੇ ਵਿੱਚ ਜਿਹੜਾ ਸੁਣਵਾਈਆਂ, ਜਿਹੜਾ ਕਾਰਵਾਈ ਆ ਅਦਾਲਤਾਂ ਦੀ, ਉਹ ਆਮ ਵਾਂਗ ਜਾਰੀ ਰਹੇਗੀ। ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।